ਤੇ ਤਿੰਨ ਪਿੰਡਾਂ ਵੱਲੋਂ ਲੋਕ ਸਭਾ ਚੋਣਾਂ ਦਾ ਮੁਕੰਮਲ ਤੌਰ ਤੇ ਬਾਈਕਾਟ ਕੀਤਾ ਗਿਆ ਹੈ। ਪਿੰਡਾਂ ਵਿੱਚ ਕੋਈ ਵੀ ਵੋਟ ਨਹੀਂ ਭੁਗਤੀ ਹੈ, ਜਿਸ ਤੋਂ ਬਾਅਦ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ। ਇਹਨਾਂ ਤਸਵੀਰਾਂ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਚੋਣ ਅਧਿਕਾਰੀ ਵਿਹਲੇ ਬੈਠੇ ਨੇ, ਕੋਈ ਵੀ ਪਿੰਡ ਵਾਸੀ ਇਹਨਾਂ ਪੋਲਿੰਗ ਬੂਥਾਂ ਤੇ ਵੋਟ ਪਾਉਣ ਨਹੀਂ ਆਇਆ। ਦਰਅਸਲ ਪਿੰਡ ਵਾਸੀਆਂ ਨੂੰ ਸਮਝਾਉਣ ਲਈ ਅਤੇ ਵੋਟ ਦੇ ਅਧਿਕਾਰ ਤੋਂ ਜਾਣੂ ਕਰਵਾਉਣ ਲਈ ਐਸਐਸਪੀ ਅਤੇ ਤਹਿਸੀਲਦਾਰ ਤੱਕ ਪਹੁੰਚੇ, ਪਰ ਕਿਸੇ ਵੱਲੋਂ ਵੀ ਇਹਨਾਂ ਤਿੰਨੇ ਪੋਲਿੰਗ ਬੂਥਾਂ ਤੇ ਇੱਕ ਵੀ ਵੋਟ ਨਹੀਂ ਭੁਗਤਾਈ ਗਈ, ਜਿਸ ਤੋਂ ਬਾਅਦ ਹੁਣ ਅਧਿਕਾਰੀ ਵੀ ਚਿੰਤਾ 'ਚ ਨਜ਼ਰ ਆ ਰਹੇ ਨੇ। ਉਧਰ ਪਿੰਡ ਵਾਸੀਆਂ ਨੇ ਵੋਟਾਂ ਦੇ ਬਾਈਕਾਟ ਦਾ ਪੂਰਨ ਤੌਰ ਤੇ ਐਲਾਨ ਕੀਤਾ ਸੀ, ਜਿਸ ਤੋਂ ਬਾਅਦ ਉਹਨਾਂ ਵੱਲੋਂ ਪਿੰਡਾਂ ਵਿੱਚ ਇਸ ਦੇ ਪੋਸਟਰ ਤੱਕ ਲਾਏ ਗਏ, ਜਿਨ੍ਹਾਂ ਤੇ ਅਮਲ ਕਰਦਿਆਂ ਹੁਣ ਪਿੰਡ ਵਾਸੀਆਂ ਨੇ ਪਿੰਡਾਂ ਵਿੱਚ ਇੱਕ ਵੀ ਵੋਟ ਦਾ ਭੁਗਤਾਨ ਨਹੀਂ ਕੀਤਾ ਹੈ। ਪਿੰਡ ਵਾਸੀ ਪੂਰਨ ਤੌਰ ਤੇ ਇਹਨਾਂ ਵੋਟਾਂ ਦਾ ਬਾਈਕਾਟ ਕਰ ਚੁੱਕੇ ਨੇ। ਦਰਅਸਲ ਇਹ ਤਸਵੀਰਾਂ ਸਮਰਾਲਾ ਦੇ ਪਿੰਡ ਮੁਸ਼ਕਾਬਾਦ, ਟੱਪਰੀਆਂ ਅਤੇ ਖੀਰਨੀਆਂ ਦੀਆਂ ਨੇ, ਜਿੱਥੇ ਕਿ ਬਾਇਓਗੈਸ ਫੈਕਟਰੀ ਪਲਾਂਟ ਨੂੰ ਬੰਦ ਕਰਵਾਉਣ ਦਾ ਮਸਲਾ ਕਰੀਬ ਦੋ ਸਾਲਾਂ ਤੋਂ ਚੱਲਿਆ ਰਿਹਾ ਹੈ। ਪਿੰਡ ਦੀ ਪੰਚਾਇਤ ਅਤੇ ਪਿੰਡ ਵਾਸੀਆਂ ਨੇ ਐਲਾਨ ਕੀਤਾ ਸੀ ਕਿ ਜੇਕਰ ਇਸ ਫੈਕਟਰੀ ਨੂੰ ਬੰਦ ਨਹੀਂ ਕੀਤਾ ਜਾਂਦਾ ਤਾਂ ਉਹਨਾਂ ਵੱਲੋਂ ਲੋਕ ਸਭਾ ਚੋਣਾਂ ਦਾ ਪੂਰਨ ਤੌਰ ਤੇ ਬਾਈਕਾਟ ਕੀਤਾ ਜਾਵੇਗਾ, ਜਿਸ ਤੇ ਅਮਲ ਕਰਦਿਆਂ ਹੁਣ ਪਿੰਡ ਵਾਸੀਆਂ ਨੇ ਚੋਣਾਂ ਦਾ ਬਾਈਕਾਟ ਕੀਤਾ ਹੈ। ਦਰਅਸਲ ਪਿਛਲੇ ਉਨੱਤੀ ਦਿਨਾਂ ਤੋਂ ਪਿੰਡ ਵਾਸੀ ਅਣਮਿੱਥੇ ਸਮੇਂ ਲਈ ਫੈਕਟਰੀ ਸਾਹਮਣੇ ਧਰਨਾ ਲਗਾਈ ਬੈਠੇ ਨੇ। ਉਧਰ ਮੁਸ਼ਕਾਬਾਦ ਦੇ ਸਾਬਕਾ ਸਰਪੰਚ ਮਾਲਵਿੰਦਰ ਸਿੰਘ ਲਵਲੀ ਅਤੇ ਦੂਜੇ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਇਹ ਬਾਇਓਗੈਸ ਪਲਾਂਟ ਨੂੰ ਬੰਦ ਕਰਵਾਉਣ ਦੇ ਵਿਰੋਧ 'ਚ ਉਹ ਉਨੱਤੀ ਦਿਨ ਤੋਂ ਅਣਮਿੱਥੇ ਸਮੇਂ ਲਈ ਧਰਨਾ ਲਗਾਈ ਬੈਠੇ ਨੇ। ਉਹਨਾਂ ਕਿਹਾ ਹੈ ਕਿ ਇੰਨੀ ਸਖਤ ਗਰਮੀ ਵਿੱਚ ਵੀ ਲੋਕ ਆਪਣੇ ਪਰਿਵਾਰਾਂ ਸਮੇਤ ਇਸ ਫੈਕਟਰੀ ਨੂੰ ਬੰਦ ਕਰਵਾਉਣ ਲਈ ਡਟੇ ਹੋਏ ਨੇ, ਪਰ ਨਾ ਹੀ ਪ੍ਰਸ਼ਾਸਨ ਅਤੇ ਨਾ ਹੀ ਸਰਕਾਰ ਵੱਲੋਂ ਉਹਨਾਂ ਦੀ ਮੰਗ ਤੇ ਧਿਆਨ ਦਿੱਤਾ ਜਾ ਰਿਹਾ ਹੈ, ਜਿਸ ਤੋਂ ਬਾਅਦ ਹੁਣ ਉਹਨਾਂ ਵੱਲੋਂ ਇਹਨਾਂ ਵੋਟਾਂ ਦਾ ਮੁਕੰਮਲ ਤੌਰ ਤੇ ਬਾਈਕਾਟ ਕੀਤਾ ਗਿਆ ਹੈ।
ਬਾਈਕਾਟ ਸਾਡਾ ਸਾਰੇ ਨਗਰਾਂ ਦਾ ਫੈਸਲਾ, ਜਿੱਥੇ ਜਿੱਥੇ ਫੈਕਟਰੀਆਂ ਲੱਗ ਰਹੀਆਂ ਨੇ ਜੀ, ਸਾਡੀ ਕਮੇਟੀ ਅਲੱਗ ਬਣੀ ਹੋਈ ਹੈ, ਉਹਨਾਂ ਸਾਰੀ ਜਗ੍ਹਾ ਬਾਈਕਾਟ ਕੀਤਾ ਹੈ ਜੀ, ਕਿਤੇ ਵੀ ਕੋਈ ਵੋਟ ਨਹੀਂ ਪੈ ਰਹੀ।
ਇਸ ਤੋਂ ਬਿਨਾਂ ਕਿੰਨੇ ਕਿਹੜੇ ਕਿਹੜੇ ਪਿੰਡ ਨੇ ਜੀ ਆਪਣੇ?
ਇਸ ਤੋਂ ਬਿਨਾਂ ਜੀ ਸਾਡੇ ਜਿਵੇਂ ਟੱਪਰੀਆਂ ਹੋ ਗਿਆ, ਖੀਰਨੀਆਂ ਹੋ ਗਿਆ, ਜਿਹੜੇ ਸਾਡੇ ਹੋਰ ਨੇੜੇ ਨੇੜੇ ਦੇ ਪਿੰਡ ਨੇ ਉੱਥੇ ਹੀ ਵੋਟ ਬਹੁਤ ਜ਼ਿਆਦਾ ਘੱਟ ਪੈ ਰਹੀ ਹੈ ਜੀ। ਜਿਵੇਂ ਕੰਗਰਾਲੀ ਰਾਜਪੂਤਾਂ ਛੇ ਪਿੰਡ ਹੋ ਗਏ ਜੀ, ਭੂੰਦਰੀ ਦੇ ਤਿੰਨ ਚਾਰ ਪਿੰਡ ਹੋ ਗਏ, ਖਾੜਾ, ਬਹੁਤ ਬਾਈਕਾਟ ਬਹੁਤ ਪਿੰਡਾਂ ਵਿੱਚ ਹੈ ਜੀ।
ਉੱਥੇ ਹੀ ਪਿੰਡ ਮੁਸ਼ਕਾਬਾਦ 'ਚ ਐਸਐਸਪੀ ਅਵਨੀਤ ਕੌਂਡਲ ਅਤੇ ਨਾਇਬ ਤਹਿਸੀਲਦਾਰ ਹਰੀਸ਼ ਕੁਮਾਰ ਵੀ ਪਹੁੰਚੇ, ਜਿਨ੍ਹਾਂ ਵੱਲੋਂ ਕਿ ਵੋਟ ਦੇ ਮਹੱਤਵ ਤੇ ਅਧਿਕਾਰ ਬਾਰੇ ਪਿੰਡ ਵਾਸੀਆਂ ਨੂੰ ਜਾਣੂ ਕਰਵਾ ਕੇ ਪਿੰਡ ਵਾਸੀਆਂ ਨੂੰ ਵੋਟਾਂ ਪਾਉਣ ਦੀ ਅਪੀਲ ਕੀਤੀ ਗਈ। ਉਹਨਾਂ ਕਿਹਾ ਕਿ ਸਾਰੇ ਇਲਾਕੇ ਵਿੱਚ ਅਮਨ ਅਤੇ ਸ਼ਾਂਤੀ ਦੇ ਨਾਲ ਵੋਟਾਂ ਪਾਈਆਂ ਜਾ ਰਹੀਆਂ ਨੇ, ਸਿਵਲ ਪ੍ਰਸ਼ਾਸਨ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ। ਉਹਨਾਂ ਕਿਹਾ ਕਿ ਹਰੇਕ ਵੋਟਰ ਬਿਨਾਂ ਕਿਸੇ ਡਰ ਭੈ ਦੇ ਆਪਣੀ ਵੋਟ ਦਾ ਸਹੀ ਇਸਤੇਮਾਲ ਕਰੇ।
ਇਲੈਕਸ਼ਨ ਦਾ ਜੀ ਬਿਲਕੁਲ ਠੀਕ ਚੱਲ ਰਿਹਾ। ਮੈਂ ਪਹਿਲਾਂ ਖੰਨਾ ਅਸੈਂਬਲੀ ਕਨਸਟੀਟੂਐਂਸੀ ਦੇ ਜਿਹੜੇ ਸਾਡੇ ਮੇਨਲੀ ਇੰਪੋਰਟੈਂਟ ਸੈਂਸਿਟਿਵ ਏਰੀਆਜ਼ ਹੈ, ਵਲਨਰੇਬਲ ਜਾਂ ਕ੍ਰਿਟੀਕਲ ਜਿਹੜੇ ਬੂਥ ਅਸੀਂ ਡਿਕਲੇਅਰ ਕੀਤੇ, ਉਹ ਸਾਰੇ ਵਿਜ਼ਿਟ ਕਰ ਆਈ ਹਾਂ। ਉਸ ਤੋਂ ਬਾਅਦ ਪਾਇਲ ਅਸੈਂਬਲੀ ਕਨਸਟੀਟੂਐਂਸੀ, ਹੁਣ ਮੈਂ ਸਮਰਾਲਾ ਦੇ ਸਟਾਰਟ ਕੀਤੇ ਵਿਜ਼ਿਟ ਕਰਨੇ ਔਰ ਮੇਰੇ ਸਾਰੇ ਹੀ ਜ਼ਿਲ੍ਹੇ ਦੇ ਅਫਸਰ ਵੱਖ-ਵੱਖ ਉਹਨਾਂ ਦੀ ਡਿਊਟੀਆਂ ਲਾਈਆਂ ਹੋਈਆਂ ਔਰ ਸਾਨੂੰ ਜਿਹੜੀ ਸੀ ਏ ਪੀ ਐਫ ਦੀ ਫੋਰਸ ਮਿਲੀ ਹੈ, ਉਹ ਵੀ ਸਾਰੀ ਤਾਇਨਾਤ ਹੈ ਔਰ ਉਹਨਾਂ ਦੇ ਵੀ ਅਫਸਰ ਆਏ ਹੋਏ। ਸਾਰਿਆਂ ਨੂੰ ਅਸੀਂ by name sector wise divide ਕੀਤਾ ਹੋਇਆ ਐਂਡ ਮੇਰੇ ਡੀ I ਜੀ ਮੈਮ ਵੀ ਥੋੜ੍ਹੀ ਦੇਰ ਪਹਿਲਾਂ ਇੱਥੇ ਚੈੱਕ ਕਰਕੇ ਗਏ। ਸੋ ਪੁਲਿਸ ਵੱਲੋਂ ਸਾਡੇ ਪੂਰੇ ਪੁਖਤਾ ਪ੍ਰਬੰਧ ਹੈ ਔਰ ਅਸੀਂ ਵੋਟਰਸ ਨੂੰ ਇਹੀ ਅਪੀਲ ਕਰਦੇ ਕਿ ਪਲੀਜ਼ ਤੁਸੀਂ ਆਪਣਾ ਰਾਈਟ ਟੂ ਵੋਟ ਐਕਸਰਸਾਈਜ਼ ਕਰੋ।
ਤਾਂ ਦੱਸ ਦਈਏ ਕਿ ਪਿੰਡ ਮੁਸ਼ਕਾਬਾਦ ਕੋਲ ਇਹ ਬਾਇਓਗੈਸ ਫੈਕਟਰੀ ਲਗਾਈ ਜਾ ਰਹੀ ਹੈ, ਜਿਸ ਦਾ ਕਿ ਪਿੰਡ ਵਾਸੀਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਪਿੰਡ ਵਾਸੀ ਕਈ ਵਾਰ ਚੰਡੀਗੜ੍ਹ ਲੁਧਿਆਣਾ ਨੈਸ਼ਨਲ ਹਾਈਵੇ ਤੇ ਧਰਨੇ ਵੀ ਲਗਾ ਚੁੱਕੇ ਨੇ ਅਤੇ ਇਸ ਫੈਕਟਰੀ ਨੂੰ ਬੰਦ ਕਰਵਾਉਣ ਲਈ ਡਟੇ ਹੋਏ ਨੇ, ਪਰ ਦੂਜੇ ਪਾਸੇ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਇਹ ਫੈਕਟਰੀ ਪੂਰੇ ਨੇਮਾਂ ਤਹਿਤ ਲਗਾਈ ਜਾ ਰਹੀ ਹੈ, ਸਰਕਾਰ ਵੱਲੋਂ ਪੂਰੀਆਂ ਮਨਜ਼ੂਰੀਆਂ ਲੈਣ ਤੋਂ ਬਾਅਦ ਹੀ ਇਸ ਫੈਕਟਰੀ ਨੂੰ ਲਗਾਇਆ ਜਾ ਰਿਹਾ ਹੈ। ਜਦਕਿ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਜਦੋਂ ਤੱਕ ਉਹ ਇਸ ਫੈਕਟਰੀ ਨੂੰ ਬੰਦ ਨਹੀਂ ਕਰਦੇ, ਉਦੋਂ ਤੱਕ ਉਹਨਾਂ ਦਾ ਇਹ ਸੰਘਰਸ਼ ਜਾਰੀ ਰਹੇਗਾ। ਸਮਰਾਲਾ ਤੋਂ ਸੁੱਚਾ ਸਿੰਘ ਬੰਗੜ, Central Punjab TV.